ਮੇਰਾ ਨਾਮ ਗੁਰਮੀਤ ਕੌਰ ਹੈ ਤੁਸੀਂ ਪਿੱਛੇ ਸਾਰੇ ਜਣੇ ਨੇ ਖਬਰ ਸੁਣੀ ਸੀ ਜਿਹਨੂੰ ਥਾਰ ਵਾਲੀ ਚਿੱਟੇ ਵਾਲੀ ਕੁਬੀਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ ਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ ਜਦੋਂ ਵੀ ਕਿਤੇ ਕਹਿੰਦੇ ਸੀ ਇਹ ਕਹਿੰਦੇ ਨੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਤੁਸੀਂ ਪਿੱਛੇ ਜੀ ਦੇਖਿਆਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ ਜਦੋਂ ਉਹਨਾਂ ਨੇ ਪਕੜ ਲਿਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿੰਦੀ ਸੀ ਵੀ ਚਿੱਟਾ ਵੀ ਵੇਚਦੇ ਆਂ ਇਹਨਾਂ ਕੋ ਨਜਾਇਜ਼ ਪ੍ਰਾਪਰਟੀ ਬਣੀ ਹੋਈ ਐ ਉਹ ਦੇਖੋ ਜੀ ਜਦੋਂ ਜਾਂਚ ਪਰਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ ਕੋਰਟ ਨੇ ਆਰਡਰ ਕੀਤੇ ਹੋਇਆ ਮੰਨ ਲਿਆ ਪਰ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ ਕੋਈ ਵੀ ਐ ਵਿਆਹ ਕਰਾ ਸਕਦੇ ਆ ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ ਵਿਆਹ ਕਿਵੇਂ ਕਰਾ ਸਕਦੇ ਹੋ ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ ਜੋ ਕਿ ਵੀਰਤਲਾਬ ਦਾ ਵਾਸੀ ਸੀਗਾ 6 ਨੰਬਰ ਦਾ ਉਹਦੇ ਨਾਲ 1 ਤਰੀਕ ਕੱਲ ਦਾ ਵਿਆਹ ਕਰਾ ਲਿਆਗਾ ਮੈਨੂੰ ਪਤਾ ਨਹੀਂ ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀਆਂ ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ ਦੱਸੋ ਤੁਸੀਂ ਸਾਰੇ ਜਣੇ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ ਜਦੋਂ ਮੇਰਾ ਇੱਕ ਪਾਸਾ ਨਿਭੜਾ ਨਹੀਂ ਮੈਂ ਕਿਵੇਂ ਵਿਆਹ ਕਰਾਵਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ ਮੇਰੇ ਕੋਲ ਸਬੂਤ ਹੈ ਜੀ ਮੇਰੇ ਕੋਲ ਮੈ ਰੈਸਰਟਿਕ ਫੀਡ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ ਗੁਰੂ ਘਰ ਹੈ ਜੀ ਤੇ ਥੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ ਉੱਥੇ ਕਰਾਇਆਗਾ ਮੈਂ ਅੱਜ ਸਵੇਰੇ ਜਦੋਂ ਮੈਂ ਆਈ ਐ ਮੈਂ ਸਾਰੇ ਗੁਰੂ ਘਰ ਜਾ ਕੇ ਆਈ ਐ ਜਾਂਚ ਪਰ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰ ਕੈਦ ਦਾ ਪ੍ਰੂਫ ਲੱਗ ਜਾਂਦਾ ਨੇ ਸੀਸੀਟੀ ਵੀ ਕੈਮਰੇ ਲੱਗੇ ਹੋ ਨੇ ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ ਕੁਛ ਨਹੀਂ ਲੱਗਿਆ ਹੋਇਆ ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ ਕਿਵੇਂ ਲਏ ਆ ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾਗਾ ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਨਾਂ ਲਏ ਜੇ ਵਾਹ ਵੀ ਆ ਜਿਹੋ ਦੇ ਵਿੱਚ ਇੱਕ ਗਵਾਹ ਹੈ ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸੈਨ ਨਹੀਂ ਹੋਰੇ ਉਹ ਗਵਾਹ ਜਿਹੜਾ ਹੈਗਾ ਜਿਹੜਾ ਸਾਡਾ ਬੀੜਤਲਾ ਵਿੱਚ ਘਰ ਹੈਗਾ ਉਹ ਘਰ ਮੇਰਾ ਸੀਗਾ ਮੈਂ ਲਾਉਣਾ ਤੇ ਲਿਆ ਸੀ ਇਸ ਬੰਦੇ ਨੇ ਜਾਣ ਬੁਝ ਕੇ ਉਹ ਬੰਦੇ ਉੱਤੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੋਰ ਰਜਵਾਕਾ ਦੇ ਸਮੇਂ ਤੇ ਉੱਥੇ ਆ ਕੇ ਬਹਿ ਨਾ ਜਾਵੇ ਤੁਹਾਡਾ ਤਲਾਕ ਦਾ ਕੀ ਹਾਂਜੀ ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ ਮੇਰਾ ਖਰਚੇ ਦਾ ਚੱਲੀ ਜਾਂਦਾ ਡੀਵੀ ਦਾ ਚੱਲੀ ਜਾਂਦਾ ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ ਹਾਂਜੀ ਕੋਰਟ ਚ ਕੋਰਟ ਦੇ ਵਿੱਚ ਚੱਲ ਜਾਂਦਾ ਜੀ ਤੁਸੀਂ ਕੀ ਘੁਹਾਰ ਲਾ ਰਹੇ ਹੋ ਇੱਥੇ ਆਏ ਕਿਹਦੇ ਕੋਲ ਆਏ ਹੋ ਪਹਿਲਾਂ ਵੀ ਜੀ ਇਹਨਾਂ ਤੇ 4 ਇਹਦੇ ਤੇ ਦੇਹੇਜ ਕਰਕੇ ਮਾਰਕ ਟ੍ਰਾਈ ਕਰਦਾ ਸੀ ਇਹਦੇ 498 ਦਾ ਪਰਚਾ ਚੱਲਦਾ ਸੀ ਫਿਰ ਇਹਨੇ ਕੋਰਟ ਦੇ ਵਿੱਚ ਮੈਂ ਥੱਪੜ ਮਾਰਿਆ ਇਹਦੇ ਫਿਰ ਪਰਚਾ ਫੇਰੇ ਚਿੱਟੇ 'ਚ ਫੜਿਆ ਗਿਆ ਕ੍ਰਿਮినਲ ਬੰਦਾ ਹੈ ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ ਇਹਦਾ ਇਹ ਵਿਆਹ ਬੰਦਾ ਨਹੀਂਗਾ ਇਹ ਗਲਤ ਹੈ ਕਾਨੂੰਨ ਇਹ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ ਮੈਨੂੰ ਨਹੀਂ ਪਤਾਗਾ ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬੂੰਗੀ ਬੱਚਿਆਂ ਸਮੇਤ ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹ ਦੇ ਵਿੱਚ ਬੈਠੇ ਹੋਏ ਨੇ ਮੁੱਕ ਕੇ ਤੇ ਪੁਲਿਸ ਵਾਲੇ ਕੋਲ ਗਈਆਂ ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ ਤੁਸੀਂ ਉੱਥੇ ਜਾ ਕੇ ਕਰੋ ਕੋਰਟ ਕੀ ਕਹਿੰਦਾ ਦੂਜਾ ਵਿਆਹ ਕਰਾ ਲਓ ਹੁਣ ਤੋ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਮਿਲੇਓ ਮੈਂ ਮਿਲ ਕੇ ਆਈ ਆ ਜੀ ਐਸ ਐਚਓ ਨੂੰ ਉਥੇ ਜਿਹੜਾ ਸਿਵਲ ਲਾਈਨ ਦੇ ਵਿੱਚ ਕਹਿੰਦਾ ਜੀ ਜਾਂਚ ਪੜਤਾਲ ਹੋ ਗਈ ਮੈਂ ਕਿਹਾ ਜਾਂਚ ਪੜਤਾਲ ਲਈ ਪਿਛਲੀ ਵਾਰੀ ਵੀ ਜਦੋਂ ਕੋਰਟ ਚ ਨੇ ਥੱਪੜ ਮਾਰਿਆ ਸੀ ਮੈਂ ਉਦੋਂ ਵੀ ਕਿਹਾ ਸੀ ਇਹਨੂੰ ਅਰੈਸਟ ਕਰ ਲੋ ਐ ਨਾਮਜਾਦ ਦਾਗਾ ਮੁਰਕੇ ਤੁਸੀਂ ਗੱਡੀਆਂ ਲੈ ਕੇ ਮਗਰ ਮਗਰ ਫਿਰੋਗੇ ਹੁਣ ਵੀ ਆਹੀ ਗੱਲ ਹੈ ਹੁਣ ਇਹਨੂੰ ਫੜਨਾ ਨਹੀਂਗਾ ਇਹਨਾਂ ਨੇ ਕੁਝ ਨਹੀਂ ਕਰਨਾ ਤਫਸੀਲ ਤਫਸੀਲ ਮੇਰੇ ਕੋਲ ਬਗੈਰਾ ਪ੍ਰੂਫ ਨੇ ਹੋਰ ਤਫਸੀਲ ਕੀ ਚਾਹੀਦੇ ਨੇ ਜਦੋਂ ਮੈਂ ਸਬੂਤ ਦਰਿਆਂ ਮੈਂ ਹੁਣ ਜਾਣੀ ਆ ਜੀ ਅੰਦਰ ਕੋਈ ਮਿਲੂਗਾ ਤਾਂ ਠੀਕ ਐ ਨਹੀਂ ਤਾਂ ਫਿਰ ਮੈਂ ਆਪ 12 ਕੇ ਵਿੱਚ ਚਿੱਟੇ ਦਾ ਕੰਮ ਹੀ ਕਰ ਰਹੇ ਨੇ ਇਹ ਦੋ ਨੰਬਰ ਦਾ ਹੀ ਕੰਮ ਕਰਦੇ ਨੇ ਸੋਨੂ ਦਾ ਕੰਮ ਹੈ ਵੱਡੇ ਵੱਡੇ ਅਧਿਕਾਰੀਆਂ ਕੋਲੋਂ ਛਾੜਿਆ ਨਾ ਕੁੜੀਆਂ ਉਸ ਤੋਂ ਬਾਅਦ ਚੱਕ ਕੇ ਵਾਪਸ ਲੈ ਆਣਾਗਾ ਇਹ ਕਮਰਾ ਠੰਡਾ ਬਣਾ ਰੱਖਿਆਗਾ ਕੋਈ ਵੀ ਬੰਦਾ ਜੇਲ੍ਹ ਚੋਂ ਆਂਦਾ ਨਾ ਰੋਟੀ ਖਾਣ ਜੋਗੀ ਨਹੀਂ ਹੁੰਦੀ ਕਿਸੇ ਕੋਲ ਠੀਕ ਹੈ ਭੁੱਖਾ ਮਰਦਾਗਾ ਕਿਉਂਕਿ ਇਹਨਾਂ ਦਾ ਅੱਗਾ ਪਿੱਛਾ ਕੋਈ ਸ਼ਹਿ ਹੈ ਹੀ ਨਹੀਂਗਾ ਤੇ ਹੋਣੇ ਕੀ ਖਾਂਦੇ ਨੇ ਇਹ ਤੁਸੀਂ ਇਹ ਕ੍ਰਿਮੀਨਲ ਬੰਦੇ ਐ ਫਿਰ ਇਹਨਾਂ ਦਾ ਕੌਣ ਸਾਥ ਦੇ ਰਿਹਾ ਕੀ ਲੱਗਦਾ ਕੌਣ ਕ੍ਰਿਮੀਨਲ ਦਾ ਕੰਮ ਪੁਣਸ ਕੇ ਭਗਵੰਤਮਾਨ ਸਰਕਾਰ ਕਹਿੰਦੀ ਕ੍ਰਿਮੀਨਲ ਦੇ ਖਿਲਾਫ ਲਗਾਤਾਰ ਕਾਰਬੰਦ ਆਹਾਰੇ ਕਹਿੰਦੇ ਸੀਗੇ ਟੱਟੋ ਦੋ ਟਾਊਗਾ ਜੀ ਕਦੋਂ ਟਾਊਗਾ ਮੈਂ ਉਹਦੇ ਵੀ ਕਿਹਾ ਸੀ ਨਹੀਂ ਟੈਂਦਾ ਕਿਉਂਕਿ ਇਹਨਾਂ ਨੇ ਇੱਕ ਐਪ ਇੱਕ ਹਵਾ ਬਣਾ ਲਿਆ ਵੀ ਅਸੀਂ ਪੰਜ ਪਰਚੇ ਕੱਟਣੇ ਨੇ ਸ਼ਾਮ ਨੂੰ ਕੱਟ ਕੇ ਰਿਕਾਰਡ ਦੇ ਵਿੱਚ ਦੇਣੇ ਆ ਵੀ ਆ ਚਿੱਟੇ ਵਾਲੇ ਦਾ ਘਾਰੇਗਾ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਣੇ ਉਹ ਘਾਟਾਤਾ ਜੀ ਨਾਮ ਦੇਤਾ ਜੀ ਨਸ਼ਾ ਨਸ਼ਾ ਛਡਾਊ ਜੀ ਜੇ ਨਸ਼ਾ ਭਈਆ ਹੰਚਲਲੀ ਜਾਂਦਾ ਇਹ ਸਭ ਢੋਂਗ ਰਚਿਆ ਹੋਇਆਗਾ ਹੋਰ ਕੁਛ ਨਹੀਂ ਨੇ ਫਿਰ ਇਹ ਇਹਨੇ ਕਿਉਂ ਨਹੀਂ ਕਾਰਵਾਈ ਹੋ ਰਹੀ ਕੀ ਲਾ ਦਿੰਦਾ ਨੇ ਪਿੱਛੇ ਕੌਣ ਆ ਕਿ ਕੌਣ ਬਸ ਜੀ ਅਧਿਕਾਰੀ ਹੈ ਨਾ ਇਹਨਾਂ ਦੇ ਪਿੱਛੇ ਕਿਹੜੀ ਕੌਣ ਅਧਿਕਾਰੀ ਮੈਂ ਪਹਿਲਾਂ ਵੀ ਕਿਹਾ ਸੀਗਾ ਜੇ ਮੇਰੀ ਕੋਈ ਸੁਣਵਾਈ ਨਹੀਂ ਕਰੂਗਾ ਤੇ ਹੁਣ ਵੀ ਇਹ ਕੰਨੀ ਆ ਜੇ ਸੁਣਵਾਈ ਨਹੀਂ ਕਰਨਗੇ ਤੇ ਮੈਨੂੰ ਇਸ ਵਾਰ ਮਜਬੂਰ ਹੋਣਾ ਪਊਗਾ ਪਿਛਲੀ ਵਾਰੀ ਤਾਂ ਗੱਲ ਸੀਗੀ ਵੀ ਲੋਕਾਂ ਨੂੰ ਬਰਬਾਦ ਕਰਦੀ ਸੀਗੀ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰਦੀ ਸੀ ਪਰ ਹੁਣ ਘਰ ਮੇਰੇ ਮੇਰਾ ਘਰ ਉਜੜਿਆ ਅੱਜ ਮੇਰਾ ਘਰ ਜਮਾ ਉਜੜ ਗਿਆਗਾ ਠੀਕ ਹੈ ਇਹ ਬੰਦੇ ਨੇ ਮੇਰੇ ਬਿਨਾ ਪ੍ਰਮੋਸ਼ਨ ਤੇ ਬੱਚਿਆਂ ਨੂੰ ਮੈਨੂੰ ਤਲਾਕ ਦਿੱਤੇ ਬਗੈਰ ਇਹਨੇ ਵਿਆਹ ਕਰਾ ਲਿਆਗਾ ਮੈਂ ਕਰੂੰਗੀ ਚਾਹੇ ਉਹਨਦੇ ਕਰਕੇ ਮੈਨੂੰ ਜਿੰਨਾ ਮਰਜ਼ੀ ਤੇ ਸੰਘਰਸ਼ ਕਰਨਾ ਪਵੇ ਪਿਛਲੀ ਵਾਰ ਤੁਸੀਂ ਕਿਹਾ ਸੀ ਵੀ ਕੋਈ ਵੱਡੇ ਵੱਡੇ ਅਧਿਕਾਰੀਆਂ ਦੇ ਪਿੱਛੇ ਉਹਨਾਂ ਦੇ ਨਾਮ ਜਿਖੜਖੇ ਗਿਆ ਜੀ ਹੈਗੇ ਆ ਹੈਗੇ ਆ ਜੀ ਆ ਬੈਠੇ ਨੇ ਜਲੰਧਰ ਬੈਠੇ ਲੁਧਿਆਣੇ ਬੈਠੇ ਆ ਗਿਆ ਜਦੋਂ ਨਾਂ ਲੱਗਿਆ ਨਾ ਨਾਮ ਵੀ ਲਾਉਂਗੀ ਮੈਂ ਕੋਈ ਗੱਲ ਨਹੀਂ ਐਸ ਵਾਰ ਕੋਈ ਗੱਲ ਨਹੀਂ ਕੱਲ ਸਾਡੇ ਕੋਲ ਬਲਵਿੰਦਰ ਸਿੰਘ ਸਨ ਫਰੀਦ ਸਿੰਘ ਅਮਨਦੀਪ ਕੌਰ ਐਸਾਂ ਨੂੰ ਜਸਵੰਤ ਸਿੰਘ ਇਹ ਸਾਡੇ ਕੋਲ ਆਏ ਸੀ ਕਹਿੰਦੇ ਸੀ ਕੁਵਾਰੇ ਆ ਆਨੰਦਕਾਰ ਜੀ ਕਿਥੇ ਉਹਨਾਂ ਨੇ ਉਹਨਾਂ ਦਾ ਪਹਿਲਾਂ ਵੀ ਵਿਆਹ ਹੋਇਆ ਪਹਿਗਾ ਜੀ ਕੋ ਮੁੰਡੇ ਦਾ ਜੀ ਇਹ ਸਾਨੂੰ ਤਾਂ ਕਹਿੰਦੇ ਕੁਆਰਿਆਂ ਜੀ ਸੀ ਸਾਨੂੰ ਸਰਟੀਫਿਕੇਟ ਆਪਦੇ ਦੇ ਕੇ ਹੋਰ ਐਫੀਡਵਿਟ ਵਗੈਰਾ ਦੇ ਕੇ ਐਫੀਡਵਿਟ ਦੇ ਕੇ ਗਏ ਜੀ ਅਧਾਰ ਕਾਰਡ ਕਾਗਜ਼ ਪੱਤਰ ਅਧਾਰ ਕਾਰਡ ਉਹਨੂੰ ਸਾਰਾ ਕੁਝ ਹੈ ਐਫੀਡਵਿਟ ਤੇ ਕੁਆਰੇ ਲਿਖਿਆ ਗਿਆਗਾ ਜੀ ਕੁਆਰੇ ਲਿਖਿਆ ਹੋਇਆ ਮੇਰਾ ਨਾਮ ਰਮਨਦੀਪ ਸਿੰਘ ਆ ਜੀ ਮੈਂ ਰੀਡਰੈਸਸ ਵੀ ਸਰ ਦਾ ਟਿਕਣਾ ਚਾਹੁੰਦੇ ਸੀ ਮੈਂ ਲਾਇੀ ਸੀ ਬਸ ਇਹਨਾਂ ਨੇ ਗੁਰਮੀਤ कौर ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਉਹ ਵੈਰੀਫਾਈ ਕਰਕੇ ਬੰਦੀ ਕਾਨੂੰਨੀ ਕਾਰਵਾਈ ਹੋ ਜੇ